ਹਾਂਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜਾ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਤੇ ਬਾਈ ਜੀ ਚੋਟੀ ਵਾਲੇ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਸੱਜਣੋ, ਕਰੋ ਦਰਸ਼ਨ ਮੇਰਾ ਵੀਰ। ਦੇਖੋ ਜੀ ਝੋਟਾ ਕਿਵੇਂ ਪਾਉਂਦਾ ਖੜਕਾ ਕੇ, ਛੱਡਿਆ ਪਿੰਜਰੇ 'ਚ। ਦੇਖੋ ਮੇਰਾ ਭਰਾ, ਬਾਈ ਜੀ ਨਸਲ ਤਾਂ ਬੱਚੇ ਬੱਚੇ ਨੂੰ ਪਤਾ ਕਿ ਹਾਂ ਬਈ ਕਿਹੜੀ ਹੈਗੀ ਆ ਤੇ ਕਿਹੜੀ ਨਹੀਂ ਮੇਰਾ ਵੀਰ। ਸੱਜਣੋ, ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਤੇ ਮੇਰਾ ਭਰਾ ਵੀਡੀਓ ਚਾਹੇ ਲਾਸਟ ਤੱਕ ਬਾਅਦ 'ਚ ਦੇਖ ਲਿਓ, ਪਹਿਲਾਂ ਮੇਰਾ ਭਰਾ ਨਾਲ ਦੀ ਨਾਲ ਆਪਦੇ ਵੀਰ ਨੂੰ ਫੋਨ ਲਾ ਲਈਏ, ਕਿਉਂਕਿ ਸੱਜਣੋ ਚੀਜ਼ ਹੀ ਏਡੀ ਨਾਯਾਬ ਆ ਨਾ ਕਿ ਮੇਰਾ ਭਰਾ ਖੜਨੀ ਨਹੀਂ। ਇਹ ਭਰਾਵਾਂ ਦਾ ਇੰਨਾ ਪਿਆਰ ਆਪਣੇ ਨਾਲ। ਚੈੱਕ ਕਰ ਲਓ ਮੇਰਾ ਵੀਰ, ਵੱਡਾ ਜੋੜਾ ਬਾਬੇ ਧੰਨੇ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਲਾਲ ਚੀਨੀ ਕਬੂਤਰੀ ਸੱਜਣੋ ਖੱਟੀਆਂ ਦੀ ਤੇ ਬਾਈ ਜੀ ਰੱਤਾ ਕਬੂਤਰ ਚਿੱਟੀਆਂ ਅੱਖਾਂ ਦਾ। ਦੇਖੋ ਯਾਰ, ਆਏ ਹਾਏ ਹਾਏ, ਮੈਂ ਕਹਿੰਦਾ ਬਾਈ ਜੀ ਵੇਖ ਕੇ ਜਾਨਵਰ ਨੂੰ ਸੱਜਣੋ ਭੁੱਖ ਲੱਥਦੀ ਆ, ਐਡਾ ਨਾਯਾਬ ਆਪਣਾ ਕਬੂਤਰ ਆ। ਠੀਕ ਹੈ, ਤੁਹਾਡੇ ਸਾਹਮਣੇ ਸੱਜਣੋ ਮਿਲਿਆ ਹੋਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਆਂਡੇ ਬੱਚੇ ਧਰਦਾ ਹੋਇਆ ਜੋੜਾ ਵੀਰੇ, ਮਾਦੀ ਨੇ ਆਪਣੇ ਕੋਲੇ ਆਂਡੇ ਵੀ ਲਾਏ ਨੇ। ਖੱਟੀਆਂ ਦੀ ਕਬੂਤਰੀ ਬਾਈ ਜੀ, ਜਮਾ ਬੰਦ ਜੋੜ ਤੇ ਜਮਾ ਬੰਦ ਜੋੜਾਂ ਦਾ ਹੀ ਆਪਣਾ ਝੋਟਾ ਕਬੂਤਰ। ਚੈੱਕ ਕਰ ਲਓ ਮੇਰਾ ਭਰਾ। ਤੇ ਆਜੋ ਵੀ ਸੱਜਣੋ, ਆ ਪਹਿਲਾਂ ਪੈਰ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਐ ਲਾਲ ਸੁਰਖ ਜਮਾ ਟਮਾਟਰ ਵਰਗੇ ਪੈਰ ਬਾਈ ਜੀ, ਚੋਟੀ ਦੇ ਬੰਦੇ ਘਰੋਂ ਜਾਨਵਰ ਆਏ ਹੋਏ ਨੇ। ਚੈੱਕ ਕਰ ਲਓ, ਬੰਦਾ ਖੁਦ ਬਾਜ਼ੀਆਂ ਛੱਡਦਾ, ਬਾਜ਼ੀਆਂ ਜਿੱਤਦਾ ਬੰਦਾ ਜੀ, ਉਹਦੇ ਕੋਲੋਂ ਆਪਾਂ ਜਾਨਵਰ ਲੈ ਕੇ ਆਏ ਆ। ਇਹ ਨਹੀਂ ਹਾਂ ਵੀ ਕਿਸੇ ਵੀ ਐਰੇ ਗੈਰੇ ਬੰਦੇ ਤੋਂ ਲੈ ਵੀ ਜਾਨਵਰ ਚੱਕ ਕੇ ਲਿਆ ਕੇ ਚਾੜ੍ਹ ਤੇ ਚੈਨਲ ਦੇ ਉੱਤੇ ਦੇਤੀਆਂ ਗਰੰਟੀਆਂ, ਬੋਲ ਤੇ ਝੂਠ ਨਹੀਂ ਮੇਰਾ ਭਰਾ। ਚੀਜ਼ ਤੁਹਾਡੇ ਸਾਹਮਣੇ, ਸ਼ਿਕਾਰੀ ਬੰਦਾ ਹੋਏਗਾ ਨਾ ਮੇਰਾ ਭਰਾ, ਉਸ ਵੀਰ ਨੇ ਅੱਧੀ ਵੀਡੀਓ ਵੇਖ ਕੇ ਕਹਿ ਦੇਣਾ ਭਰਾ ਜਾਨਵਰ ਵਾਕਈ ਹੀ ਖਰੇ ਨੇ। ਠੀਕ ਹੈ, ਜੇ ਕੋਈ ਬੰਦਾ ਅਣਜਾਣ ਹੋਏਗਾ ਤੇ ਉਹਦਾ ਮੈਂ ਕੁਝ ਕਹਿ ਨਹੀਂ ਸਕਦਾ ਵੀਰੇ। ਠੀਕ ਹੈ ਜੀ, ਚੈੱਕ ਕਰ ਲਓ ਜਾਨਵਰ ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਆਪਦੇ ਭਰਾ ਦੀ ਵੀਡੀਓ ਨੂੰ ਮੇਰਾ ਵੀਰ ਤੁਸੀਂ ਲਾਸਟ ਤੱਕ ਵੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਆਪਣੇ ਵੀਰ ਦੀ ਵੀਡੀਓ ਨੂੰ ਹੋਰਾਂ ਗਰੁੱਪਾਂ ਵਿੱਚ ਮੇਰਾ ਵੀਰ ਸ਼ੇਅਰ ਕਰ ਦਿਆ ਕਰੋ। ਸੱਜਣੋ, ਬਿਲਕੁਲ ਜਾਇਜ਼ ਰੇਟ ਦੇ ਵਿੱਚ ਆਪਣੇ ਕੋਲੇ ਜੋੜੀਆਂ ਹੁੰਦੀਆਂ ਨੇ, ਨਹੀਂ ਤਾਂ ਤੁਹਾਨੂੰ ਪਤਾ ਇਹੋ ਜਿਹੇ ਜੋੜੇ ਲੋਕੀ ਆਮ 4 ਤੋਂ 5000 ਰੁਪਏ ਮੇਰਾ ਵੀਰ ਥੱਲੇ ਗੱਲ ਨਹੀਂ ਕਰਦੇ ਅਗਲੇ। ਠੀਕ ਹੈ, ਤੇ ਆਜੋ ਸੱਜਣੋ, ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ ਆਪਣੀ ਜੋੜੀ ਦਾ। ਹਾਂਜੀ ਵੀ ਸੱਜਣੋ, ਆ ਕਰੋ ਦਰਸ਼ਨ ਮੇਰਾ ਭਰਾ ਆਪਣੇ ਵੱਡੇ ਕਬੂਤਰ ਦੇ। ਦੇਖੋ ਜੀ ਪਿੰਜਰੇ ਵਿੱਚ ਕਿਵੇਂ ਪਾਉਂਦਾ ਸੀ ਕਬੂਤਰ ਆਪਣਾ ਖੜਕਾ ਕੇ, ਚੈੱਕ ਕਰੋ। ਦੇਖੋ ਜੀ ਹੱਥ 'ਚ ਆ ਕੇ ਪਤੰਦਰ ਕਿਵੇਂ ਲਾਉਂਦਾ ਜ਼ੋਰ ਬਾਈ ਜੀ। ਹਿੱਕ ਚੈੱਕ ਕਰ ਲਓ ਜਾਨਵਰ ਦੀ, ਹਿੱਕ ਚੌੜੀ, ਪਿੱਛੋਂ ਜਮਾ ਐਨ ਬੰਦ ਬਾਈ ਜੀ, ਸਲਿਮ ਜਿਹਾ ਜਾਨਵਰ ਆ ਵੀਰੇ। ਵੇਖ ਕੇ ਮੈਂ ਕਹਿੰਦਾ ਵੀਰੇ ਭੁੱਖ ਲੱਥਦੀ, ਏਡਾ ਟੌਪ ਦਾ ਜਾਨਵਰ ਆ। ਤੇ ਆਹ ਸੱਜਣੋ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਕੋਈ ਲਾਲੀ ਦੇ ਵਿੱਚ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਜਿਹਨੂੰ ਕਹਿੰਦੇ ਆ ਨਾ ਦੁੱਧ ਚਿੱਟੀਆਂ ਅੱਖਾਂ, ਉਸ ਅੱਖਾਂ ਦਾ ਆਪਣਾ ਕਬੂਤਰ। ਠੀਕ ਹੈ ਜੀ, ਅੱਖਾਂ ਦੇ ਵਿੱਚ ਮੇਰਾ ਵੀਰ ਨੀਲੇ ਡੋਰਿਆਂ ਦਾ ਇਹ ਕਬੂਤਰ ਆ। ਠੀਕ ਹੈ ਜੀ, ਚੈੱਕ ਕਰ ਲਓ ਜਾਨਵਰ ਆਪਣੇ ਦਾ ਕੱਦ ਕਾਠ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਲੈਂਥ ਚੈੱਕ ਕਰ ਲਓ, ਬਣਾਵਟ ਚੈੱਕ ਕਰ ਲਓ ਵੀਰੇ। ਦੇਖੋ ਠੀਕ ਹੈ ਜੀ, ਬਿਲਕੁਲ ਬਾਈ ਜੀ ਕਿਤਾਬ ਦੀ ਤਰ੍ਹਾਂ ਪੱਲਾ, ਕੋਈ ਜੂੰ ਨਹੀਂ, ਕੋਈ ਕੁਛ ਨਹੀਂ। ਚੈੱਕ ਕਰੋ ਮੇਰਾ ਭਰਾ, ਬਾਈ ਜੀ ਹੱਥ ਲਾਇਆ ਮੈਲੇ ਹੁੰਦੇ ਕਬੂਤਰ, ਏਡੇ ਟੌਪ ਦੇ ਹੁੰਦੇ ਨੇ। ਠੀਕ ਹੈ ਜੀ, ਆ ਵੀਰੇ ਪੂਛ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਆਹ ਹੁੰਦੀ ਮੇਰਾ ਵੀਰ ਅਸਲ ਬਲੱਡ ਲਾਈਨ, ਚੈੱਕ ਕਰ ਲਓ ਵੀਰੇ। ਦੇਖੋ ਉੱਪਰ ਕਰ ਲਓ, ਥੱਲੇ ਕਰ ਲਓ, ਸੱਜੇ ਕਰ ਲਓ, ਖੱਬੇ ਕਰ ਲਓ, ਸੱਜਣੋ ਪੂਛ ਜਿਹਨੂੰ ਕਹਿੰਦੇ ਨਾ ਚੀਚੀ, ਉਹ ਚੀਜ਼ ਆ ਮੇਰਾ ਭਰਾ। ਠੀਕ ਹੈ ਜੀ, ਤੇ ਮੇਰਾ ਭਰਾ ਕਮੈਂਟ ਅੱਜ ਤੁਸੀਂ ਲਾਜ਼ਮੀ ਕਰਨਾ ਆ ਕਿ ਵੀਰੇ ਕਿੱਦਾਂ ਦਾ ਲੱਗਦਾ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ। ਠੀਕ ਆ, ਤੇ ਹੱਦ ਨਾਲੋਂ ਜ਼ਿਆਦਾ ਸਿਆਣੇ ਲੋਕ, ਠੀਕ ਹੈ ਜੀ, ਨਸਲਾਂ ਦੇ ਪਰਖੀ ਸਾਡੀ ਵੀਡੀਓ ਤੋਂ ਦੂਰ ਰਿਹਾ ਕਰਨ। ਜੇ ਸਾਡੀ ਵੀਡੀਓ ਨਹੀਂ ਚੰਗੀ ਲੱਗਦੀ ਮੇਰਾ ਭਰਾ, ਠੀਕ ਹੈ ਜੀ, ਨਾ ਵੇਖਿਆ ਕਰੋ ਵੀਰੇ। ਬਾਕੀ ਜਿਹੜੇ ਭਰਾ ਆਪਾਂ ਨੂੰ ਸਪੋਰਟ ਕਰਦੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਸੱਜਣੋ। ਬਿਲਕੁਲ ਬੰਦ ਜੋੜ, ਲਾਲ ਸੁਰਖ ਟਮਾਟਰ ਵਰਗੇ ਪੈਰ, ਕਰੋ ਚੈੱਕ ਕੁਆਲਿਟੀ। ਬਾਈ ਜੀ ਬਹੁਤ ਹੀ ਜ਼ਿਆਦਾ ਟੌਪ ਜੋੜਾ ਆ, ਟੌਪ। ਠੀਕ ਹੈ, ਮੈਨੇ ਮੰਨ ਕੇ ਚਲੋ ਬੋਲਣ ਦੇ ਨਾਲ ਨਹੀਂ ਕੁਛ ਹੋਣਾ, ਤੁਹਾਨੂੰ ਕੁਆਲਿਟੀ ਜਾਨਵਰ ਦੇ ਵਿੱਚ ਆਪ ਝਲਕਦੀ ਹੈ। ਆਹ ਸੀਗਾ ਆਪਣਾ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਨਾਲ ਲੱਗੀ ਲਾਲ ਚੀਨੀ ਕਬੂਤਰੀ ਵਿਖਾਉਣਾ, ਗੁੜ ਰੰਗੇ ਗੂੜੇ ਲਾਲ ਚੀਨੇ, ਹਿੱਕ ਬਾਈ ਜੀ ਸਾਰੀ ਲਾਲ ਚੀਨੀ, ਇਹੋ ਜਿਹੇ ਬੱਚੇ ਕੱਢਦਾ ਜੋੜਾ ਆਪਣਾ ਇਹ। ਠੀਕ ਹੈ ਵੀਰੇ। ਹਾਂਜੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਲਾਲ ਚੀਨੀ ਚੈੱਕ ਕਰੋ ਮੇਰਾ ਭਰਾ। ਮਾਦੀ ਆਪਣੀ ਨੂੰ ਵਜੂਦ ਬਾਈ ਜੀ, ਕੱਦ ਕਾਠ ਲੈਂਥ ਚੈੱਕ ਕਰ ਲਓ। ਦੇਖੋ ਜੀ ਬਣਾਵਟ ਮਾਦੀ ਦੀ, ਐਨ ਬਾਈ ਜੀ ਸੱਪ ਵਾਂਗੂ ਖਿੱਚੀ ਹੋਈ ਕਬੂਤਰੀ ਆ। ਹਿੱਕ ਚੌੜੀ, ਪਿੱਛੋਂ ਜਮਾ ਐਨ ਸ਼ੇਪ ਦੀ ਬਿਲਕੁਲ ਬਰੀਕ, ਟੇਪਰ ਵਿੱਚ ਸਿਰਫ ਭੂਰੀ ਨੋਕ। ਠੀਕ ਹੈ ਜੀ, ਖੱਟੀਆਂ ਅੱਖਾਂ ਦੀ ਮੇਰਾ ਭਰਾ ਆਪਣੀ ਕਬੂਤਰੀ। ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਵੀਰੇ, ਜਿਹਨੂੰ ਕਹਿੰਦੇ ਨਾ ਤਾਬੰਦ ਜੋੜਾ, ਉਹ ਚੀਜ਼ ਆ ਮੇਰਾ ਵੀਰ। ਆ ਲਓ ਜੀ, ਬਾਕੀ ਤੁਹਾਨੂੰ ਸੱਜਣੋ ਪੱਲੇ ਦੀ ਕੁਆਲਿਟੀ ਚੈੱਕ ਕਰਕੇ ਅੰਦਾਜ਼ਾ ਆਪ ਹੀ ਹੋ ਜਾਏਗਾ। ਥੋੜਾ ਕੈਮਰਾ ਉੱਪਰ ਰੱਖ, ਹੋਰ ਉੱਪਰ, ਇੱਥੇ ਬਸ। ਆ ਲਓ ਜੀ, ਆ ਚੈੱਕ ਕਰੋ ਮੇਰਾ ਭਰਾ, ਦੇਖੋ ਜੀ ਬਗਲ ਦੀ ਬਣਾਵਟ ਦੇਖੋ, ਕਿੱਡੇ ਨਿੱਗਰ ਪੱਲੇ, ਬਿਲਕੁਲ ਸਾਫ ਸੁਥਰੇ, ਇੱਕ ਜੂੰ ਨਹੀਂ ਮੇਰਾ ਭਰਾ। ਠੀਕ ਹੈ ਨਾ, ਚੈੱਕ ਕਰ ਲਓ, ਨਹੀਂ ਤਾਂ ਆਮ ਲੋਕਾਂ ਦੇ ਕਬੂਤਰ ਭਰੇ ਹੁੰਦੇ ਨੇ। ਆ ਲਓ ਜੀ, ਕੀ ਕਹਿੰਦੀ ਫਿਰ ਪੂਛ ਮੇਰਾ ਭਰਾ, ਤੁਹਾਡੇ ਸਾਹਮਣੇ ਆ, ਖੁੱਲੀ ਆ ਜਾਂ ਬੰਦ ਆ, ਤੁਹਾਨੂੰ ਦਿਖ ਹੀ ਰਿਹਾ ਹੋਏਗਾ, ਮੈਨੂੰ ਬੋਲਣ ਦੀ ਲੋੜ ਨਹੀਂ। ਠੀਕ ਹੈ ਜੀ, ਬਿਲਕੁਲ ਬਾਈ ਜੀ ਪੂਛ ਤਾਂ ਹੀ ਕੰਨੀਆਂ ਰੱਖਦੀ ਕਬੂਤਰੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਚੈੱਕ ਕਰ ਲਓ ਵੀਰੇ। ਵੀਰੇ ਜੋੜੇ ਦੇ ਬੱਚੇ ਪੂਰੀ ਧੰਨ ਧੰਨ ਕਰਾਉਣਗੇ ਜੇ ਤੁਸੀਂ ਚੰਗੀ ਸਾਂਭ ਕਰੋਗੇ, ਚੰਗਾ ਤੁਹਾਡੇ ਕੋਲੇ ਗੇਮ ਪਾਣੀ ਹੈਗਾ ਆ, ਫੇਰ ਹੀ ਫਾਇਦਾ ਮੇਰਾ ਭਰਾ, ਨਹੀਂ ਤਾਂ ਇਹ ਵੀ ਤੁਹਾਡੇ ਲਈ ਮਿੱਟੀ ਆ ਮੇਰਾ ਵੀਰ। ਠੀਕ ਹੈ, ਆ ਲਓ ਜੀ, ਆ ਬਾਈ ਜੀ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਲਾਲ ਸੁਰਖ ਪੈਰ, ਜਿਹੋ ਜੀ ਨੋਕ ਉਹੋ ਜਿਹੀਆਂ ਨੌਂਦਰਾਂ, ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਬੰਦ ਜੋੜਾਂ ਦੀ ਕਬੂਤਰੀ ਹੈ ਜੀ, ਆਂਡੇ ਬੱਚੇ ਲਾਉਂਦੀ ਹੋਈ। ਚੈੱਕ ਕਰੋ ਮੇਰਾ ਭਰਾ। ਬਾਕੀ ਖੁੱਡੇ ਦੇ ਅੰਦਰ ਜਾਨਵਰ ਫਿਰਦੇ ਨੇ ਤਾਂ ਕਰੇ ਕਬੂਤਰੀ ਉਧਰ ਨੂੰ ਵਹਿੰਦੀ ਹੈ ਜੀ। ਇਹ ਆ ਲਓ ਜੀ, ਚੈੱਕ ਕਰ ਲਓ ਮੁਕੰਮਲ ਮਾਦੀ ਆਪਣੀ ਦਾ ਵਜੂਦ। ਇਹ ਸੀਗੀ ਸੱਜਣੋ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਜੋੜਾ ਹੁਣ ਮੈਂ ਤੁਹਾਨੂੰ ਇਹ ਦੁਬਾਰਾ ਤੋਂ ਪਿੰਜਰੇ ਦੇ ਵਿੱਚ ਛੱਡ ਕੇ ਵਿਖਾਉਣਾ। ਹਾਂਜੀ ਬਾਈ ਜੀ, ਆਹ ਕਰ ਲਓ ਦਰਸ਼ਨ ਮੇਰਾ ਵੀਰ ਦੁਬਾਰਾ ਤੋਂ ਆਪਣੇ ਜੋੜੇ ਦੇ, ਤੁਹਾਨੂੰ ਚੰਗੀ ਤਰ੍ਹਾਂ ਕੱਲੀ ਕੱਲੀ ਚੀਜ਼ ਵਿਖਾਈ ਬਕਾਇਦਾ, ਕਬੂਤਰ ਤੁਹਾਨੂੰ ਚੰਗੀ ਤਰ੍ਹਾਂ ਆਪਾਂ ਸ਼ੌਂਕ ਕਰਾਇਆ ਇਸ ਨਰ ਦਾ, ਮਾਦੀ ਦਾ ਵੀ ਸ਼ੌਂਕ ਕਰਾਇਆ। ਸੱਜਣੋ, ਲਾਲਚੀ ਨਹੀਂ ਕਬੂਤਰੀ, ਏਡੀ ਕੋਈ ਜ਼ਿਆਦਾ ਖਰੀ ਆ ਨਾ, ਬੰਦ ਹੱਡੀ ਜੋੜਾਂ ਦੇ ਜਾਨਵਰ ਆ ਯਾਰ। ਕਿ ਬਾਈ ਜੀ ਸ਼ਕਲੋਂ, ਅਕਲੋਂ, ਨਸਲੋਂ, ਹੱਡੀ ਜੋੜ, ਪਰ ਪੱਲਾ, ਮੈਂ ਕਹਿੰਦਾ ਬਾਈ ਜੀ ਹਰ ਇੱਕ ਚੀਜ਼ ਦੇ ਵਿੱਚ ਜੇ ਆਪਾਂ ਨੰਬਰਿੰਗ ਦੀ ਗੱਲ ਕਰੀਏ ਮੇਰਾ ਭਰਾ 100/100 ਹੈ ਜੀ, ਠੀਕ ਹੈ। ਬਾਕੀ ਚਲੋ ਜਿਸ ਬੰਦੇ ਨੂੰ ਜਿੰਨੀ ਕੀ ਪਰਖ ਆ, ਅਗਲੇ ਨੇ ਉਸ ਹਿਸਾਬ ਨਾਲ ਜੋੜੇ ਨੂੰ ਪਰਖ ਲੈਣਾ ਆ, ਠੀਕ ਹੈ। ਖਿਡਾਰੀ ਬੰਦਾ ਤਾਂ ਸੱਜਣੋ 100 ਕਬੂਤਰਾਂ ਦੇ ਵਿੱਚੋਂ ਵੀ ਚੰਗੇ ਕਬੂਤਰ ਤਰਾਸ਼ ਲੈਂਦਾ ਆ, ਠੀਕ ਹੈ। ਬਾਕੀ ਆਪਾਂ ਤਾਂ ਫਿਰ ਵੀ ਤੁਹਾਨੂੰ ਜਾਨਵਰਾਂ ਦੀ ਮੁਕੰਮਲ ਫਿਲਮ ਬਣਾ ਕੇ ਤੁਹਾਨੂੰ ਵਿਖਾਈ ਦੀ ਆ, ਕੱਲੀ ਕੱਲੀ ਚੀਜ਼ ਤੁਹਾਨੂੰ ਦੱਸੀ ਦੀ ਮੇਰਾ ਭਰਾ। ਬਾਕੀ ਰਹੀ ਗੱਲ ਸੱਜਣੋ ਇਹਨਾਂ ਦੀ ਪਹੁੰਚ ਦੀ, ਉਹ ਆਪਣੀ ਆਲ ਪੰਜਾਬ ਆ। ਇਹ ਤੋਂ ਇਲਾਵਾ ਵੀਰੇ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਬਾਕੀ ਹੁਣ ਮੈਂ ਚੁੱਪ ਕਰ ਰਿਹਾ ਨਾ, ਤੇ ਤੁਸੀਂ ਆਪਣੇ ਜਾਨਵਰ ਦੀ ਗੁੜਕਣੀ ਮੇਰਾ ਭਰਾ ਧਿਆਨ ਨਾਲ ਸੁਣ ਲਓ। ਠੀਕ ਹੈ ਬਾਈ ਜੀ, ਆਹ ਜਾਨਵਰ ਤੁਸੀਂ ਆਪਣੇ ਦੀ ਗੁੜਕਣੀ ਚੈੱਕ ਕਰ ਲਈ ਵੀਰੇ। ਲਾਈਵ ਆਪਾਂ ਵੀਡੀਓ ਬਣਾਈ ਦੀ ਆ, ਜੋ ਚੀਜ਼ ਹੁੰਦੀ ਬਕਾਇਦਾ ਸਾਹਮਣੇ ਤੁਹਾਡੇ ਰੱਖੀ ਦੀ ਆ। ਤੰਦਰੁਸਤੀ ਤੁਹਾਡੇ ਸਾਹਮਣੇ, ਵੈਕਸੀਨ ਹੋਏ ਵੇ ਕਬੂਤਰ ਆ। ਤੁਹਾਡੇ ਕੋਲੇ ਜਾ ਕੇ 10 ਦਿਨਾਂ ਬਾਅਦ, 15 ਦਿਨਾਂ ਬਾਅਦ ਕੋਈ ਵੀ ਚੱਕਰ ਪੈਂਦਾ, ਉਹਦੇ ਵਿੱਚ ਸਾਡੀ ਕੋਈ ਗਰੰਟੀ ਨਹੀਂ ਹੁੰਦੀ, ਨਾ ਉਹਦੇ ਵਿੱਚ ਕੋਈ ਐਕਸਚੇਂਜ ਦੀ ਗੱਲ ਹੁੰਦੀ ਹੈ ਮੇਰਾ ਭਰਾ। ਠੀਕ ਹੈ ਜੀ, ਚੈੱਕ ਕਰ ਲਓ ਮੇਰਾ ਵੀਰ, ਕਿੱਦਾਂ ਦੇ ਲੱਗੇ ਆਪਣੇ ਅੱਜ ਵਾਲੇ ਦੋਨੇ ਹੀਰੇ, ਠੀਕ ਹੈ, ਦੱਸਿਓ ਮੇਰਾ ਭਰਾ ਕਮੈਂਟ ਕਰਕੇ। ਉਹ ਚੁੱਪ ਕਰ ਜਾ, ਚੁੱਪ ਕਰ ਜਾ ਭਰਾਵਾ, ਸਟੈਂਡਿੰਗ ਪੋਜੀਸ਼ਨ ਵੀ ਵਿਖਾ ਦੇ ਆਪਦੀ। ਲਓ ਜੀ, ਜਦੋਂ ਦਾ ਛੱਡਿਆ ਪਤੰਦਰ ਗੁੜਕੀ ਜਾਂਦਾ ਬਾਈ ਜੀ, ਚੈੱਕ ਕਰ ਲਓ ਕਬੂਤਰ। ਮੈਂ ਕਹਿੰਦਾ ਸੱਜਣੋ ਭੁੱਖ ਲੱਥਦੀ, ਏਡਾ ਸੋਹਣਾ ਚੁੱਭ ਰਿਹਾ ਕਬੂਤਰ ਇਹ। ਤੇ ਮੇਰਾ ਭਰਾ ਰਿਕੁਐਸਟ ਆ, ਕੋਈ ਸੱਜਣ ਇੰਜ ਨਾ ਕਵੇ ਕਿ ਵੀਰੇ ਸਿੰਗਲ ਕਬੂਤਰ ਦੇ ਦਿਓ, ਸਿੰਗਲ ਕਬੂਤਰ ਹੀ ਦੇ ਦਿਓ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ। ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਕੋਈ ਨਵੇਂ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।